ਇੱਕ ਮੁੰਡਾ ਪੜ੍ਹ ਲਿਖ ਕੇ ਬਹੁਤ ਵੱਡਾ ਆਦਮੀ ਬਣ ਗਿਆ ਸੀ। ਪਿਤਾ ਦੇ ਸਵਰਗਵਾਸ ਹੋਣ ਤੋਂ ਬਾਅਦ ਮਾਂ ਨੇ ਹਰ ਤਰ੍ਹਾਂ ਦਾ ਕੰਮ ਕਰਕੇ ਉਸ ਨੂੰ ਇਸ ਕਾਬਿਲ ਬਣਾ ਦਿੱਤਾ ਸੀ। ਵਿਆਹ ਤੋਂ ਬਾਅਦ ਮੁੰਡੇ ਦੀ ਪਤਨੀ ਨੂੰ ਸ਼ਿਕਾਇਤ ਰਹਿਣ ਲੱਗੀ ਕਿ ਮਾਂ ਦਾ ਸਟੇਟਸ ਉਸ ਦੇ ਨਾਲ ਮੈਚ ਨਹੀਂ ਹੁੰਦਾ। ਲੋਕਾਂ ਨੂੰ ਦੱਸਣ ਵਿੱਚ ਸੰਕੋਚ ਹੁੰਦਾ ਹੈ ਕਿ ਇਹ ਅਨਪੜ੍ਹ ਜਿਹੀ ਮਾਤਾ ਉਸ ਦੀ ਸੱਸ ਹੈ। ਗੱਲ ਵਧਣ ਤੇ ਮੁੰਡੇ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੈਂ ਹੁਣ ਇਸ ਕਾਬਿਲ ਹੋ ਗਿਆ ਹਾਂ ਕਿ ਕੋਈ ਵੀ ਕਰਜ਼ ਅਦਾ ਕਰ ਸਕਦਾ ਹਾਂ। ਮੈਂ ਤੇ ਤੂੰ ਦੋਨੋਂ ਸੁਖੀ ਰਹੀਏ, ਇਸ ਲਈ ਅੱਜ ਤੂੰ ਮੈਨੂੰ ਮੇਰੇ ਤੇ ਕੀਤਾ ਗਿਆ ਹੁਣ ਤੱਕ ਦਾ ਸਾਰਾ ਖਰਚਾ ਵਿਆਜ ਸਮੇਤ ਦੱਸ ਦੇ। ਮੈਂ ਉਹ ਚੁਕਾਉਣਾ ਚਾਹੁੰਦਾ ਹਾਂ। ਫਿਰ ਆਪਾਂ ਅਲੱਗ-ਅਲੱਗ ਸੁਖੀ ਰਹਾਂਗੇ। ਮਾਂ ਨੇ ਸੋਚ ਕੇ ਕਿਹਾ ਕਿ ਪੁੱਤ, ਹਿਸਾਬ ਥੋੜ੍ਹਾ ਲੰਬਾ ਹੈ, ਸੋਚ ਸਮਝ ਕੇ ਦੱਸਣਾ ਪਊ, ਮੈਨੂੰ ਥੋੜ੍ਹਾ ਸਮਾਂ ਲੱਗੂ। ਮੁੰਡੇ ਨੇ ਕਿਹਾ, ਠੀਕ ਹੈ, 2-4 ਦਿਨਾਂ ਵਿੱਚ ਦੱਸ ਦਿਓ। 2 ਦਿਨਾਂ ਬਾਅਦ ਨੂੰਹ ਪੇਕੇ ਗਈ ਸੀ। ਰਾਤ ਹੋਈ, ਮਾਂ ਪੁੱਤ ਆਪਣੇ ਆਪਣੇ ਕਮਰਿਆਂ ਵਿੱਚ ਸੌਣ ਲਈ ਚਲੇ ਗਏ। ਮਾਂ ਨੇ ਇੱਕ ਕੱਪ ਪਾਣੀ ਦਾ ਭਰਿਆ ਤੇ ਮੁੰਡੇ ਦੇ ਕਮਰੇ ਵਿੱਚ ਚਲੀ ਗਈ। ਮੁੰਡਾ ਜਿੱਥੇ ਸੁੱਤਾ ਪਿਆ ਸੀ, ਉਸ ਦੇ ਕੋਲ ਪਾਣੀ ਡੋਲ੍ਹ ਦਿੱਤਾ। ਮੁੰਡੇ ਨੇ ਪਾਸਾ ਲਿਆ, ਮਾਂ ਨੇ ਦੂਜੇ ਪਾਸੇ ਪਾਣੀ ਡੋਲ੍ਹ ਦਿੱਤਾ। ਮੁੰਡਾ ਜਿਸ ਪਾਸੇ ਵੀ ਪਾਸਾ ਲਵੇ, ਮਾਂ ਪਾਣੀ ਡੋਲ੍ਹ ਦੇਵੇ। ਮੁੰਡੇ ਦੀ ਅੱਖ ਖੁੱਲ੍ਹੀ ਤੇ ਮਾਂ ਨੂੰ ਇੰਜ ਕਰਦੀ ਨੂੰ ਦੇਖ ਖਿਝ ਕੇ ਬੋਲਿਆ, ਮਾਂ, ਆਹ ਕੀ ਕਰ ਰਹੀ ਹੈ? ਸਾਰੇ ਬੈੱਡ ਤੇ ਪਾਣੀ ਪਾਣੀ ਕਿਉਂ ਡੋਲ੍ਹ ਦਿੱਤਾ? ਮਾਂ ਬੋਲੀ, ਪੁੱਤ, ਤੂੰ ਮੈਨੂੰ ਹੁਣ ਤੱਕ ਦਾ ਹਿਸਾਬ ਬਣਾਉਣ ਲਈ ਕਿਹਾ ਸੀ ਤੇ ਮੈਂ ਸੋਚਿਆ ਪਹਿਲੇ ਦਿਨ ਤੋਂ ਹੀ ਹਿਸਾਬ ਬਣਾਵਾਂ ਕਿ ਮੈਂ ਕਿੰਨੀਆਂ ਰਾਤਾਂ ਤੇਰੇ ਬਚਪਨ ਵਿੱਚ ਤੇਰਾ ਬਿਸਤਰਾ ਗਿੱਲਾ ਕਰ ਦੇਣ ਤੇ ਜਾਗਦੀ ਹੋਈ ਨੇ ਕੱਟੀਆਂ ਨੇ। ਇਹ ਤਾਂ ਪਹਿਲੀ ਰਾਤ ਹੈ, ਤੂੰ ਤਾਂ ਹੁਣ ਤੋਂ ਹੀ ਘਬਰਾ ਗਿਆ। ਹਜੇ ਤਾਂ ਮੈਂ ਹਿਸਾਬ ਬਣਾਉਣਾ ਸ਼ੁਰੂ ਹੀ ਕੀਤਾ ਹੈ ਜਿਹੜਾ ਤੂੰ ਮੈਨੂੰ ਮੋੜਨਾ ਹੈ ਤੇ ਤੂੰ ਖਿਝ ਗਿਆ। ਮਾਂ ਦੀ ਇਸ ਗੱਲ ਨੇ ਮੁੰਡੇ ਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ। ਫਿਰ ਉਹ ਪੂਰੀ ਰਾਤ ਮੁੰਡੇ ਦੀ ਸੋਚਾਂ ਵਿੱਚ ਹੀ ਨਿਕਲ ਗਈ। ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਮਾਂ ਦਾ ਕਰਜ਼ਾ ਤਾਂ ਮੈਂ ਮਰ ਕੇ ਵੀ ਨਹੀਂ ਚੁਕਾ ਸਕਦਾ। ਇੱਕ ਚੰਗੀ ਮਾਂ ਹਰ ਕਿਸੇ ਦੇ ਕੋਲ ਹੁੰਦੀ ਹੈ, ਪਰ ਇੱਕ ਚੰਗੀ ਔਲਾਦ ਹਰ ਮਾਂ ਕੋਲ ਨਹੀਂ ਹੁੰਦੀ।